Ferozepur ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ ਨਿਹੰਗ ਸਿੰਘਾਂ ਨੇ ਜ਼ਮੀਨ ਤੇ ਕਬਜ਼ਾ ਕਰ ਲਿਆ, ਟਰੈਕਟਰ ਚਲਾਤੇ। ਛਾਂਗਾ ਰਾਏ ਉਤਾੜ ਦੀ ਇਹ ਵੀਡੀਓ ਆ ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ, ਔਰ ਇਹ ਨਿਹੰਗ ਸਿੰਘ ਹੁਣ ਇਸ ਟਾਈਮ ਸਾਡੇ ਕੋਲ ਮੌਜੂਦ ਨੇ, ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਧੱਕਾ ਨਹੀਂ ਕੀਤਾ, ਜ਼ਮੀਨ ਨਹੀਂ ਵਾਹੀ, ਸੱਟਾਂ ਨਹੀਂ ਮਾਰੀਆਂ, ਇਹੋ ਜੀ ਕੋਈ ਗੱਲ ਨਹੀਂ ਹੋਈ। ਇਹ ਕਹਿੰਦੇ ਇਹ ਕਹਿੰਦੇ ਆ ਵੀ ਗੱਲ ਕੋਈ ਹੋਰ ਆ ਔਰ ਇਹ ਗੱਲ ਬਣਾਈ ਜਾ ਰਹੀ ਆ, ਇਹ ਇਹਨਾਂ ਦਾ ਕਹਿਣਾ ਹੈ। ਬਾਕੀ ਪੂਰੀ ਗੱਲਬਾਤ ਇਹਨਾਂ ਤੋਂ ਜਾਣ ਲੈਂਦੇ ਆ ਕਿ ਉਹ ਜ਼ਮੀਨ ਦਾ ਕੀ ਰੌਲਾ ਸੀ, ਕੀ ਮਸਲਾ ਸੀ, ਕਿਉਂ ਟਰੈਕਟਰ ਚਲਾਏ, ਕਿਉਂ ਅ, ਜਨਾਨੀਆਂ ਦੇ ਗਲ ਪਏ ਜਾਂ ਉਹਨਾਂ ਦੇ ਕਿਰਪਾਨਾਂ ਮਾਰੀਆਂ ਜਾਂ ਕੀ ਕੀਤਾ, ਜੋ ਵੀ ਗੱਲਾਂ ਵੀਡੀਓ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਅ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਹੈਗਾ? ਕਹਿੰਦੇ ਵੀ ਨਿਹੰਗ ਸਿੰਘ ਆਏ ਤੇ ਉਹਨਾਂ ਨੇ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਉੱਥੇ ਜ਼ਮੀਨ ਵਾਹਤੀ, ਕੀ ਹੋਇਆ ਇਹੋ ਜਿਹਾ?
ਉੱਥੇ ਕੋਈ ਗੁੰਡਾਗਰਦੀ ਨਹੀਂ ਹੋਈ, ਅ, ਜੋ ਕਿ ਆਪਣਾ ਅ, ਪਹਿਲੇ ਨਾ ਆਪਣਾ ਫੌਜਾ ਸਿੰਘ ਨੇ ਜ਼ਮੀਨ ਗੁਰੂ ਘਰ ਨੂੰ ਦਾਨ ਕੀਤੀ ਸੀਗੀ।
ਹੂੰ
ਉਹ ਪਰਿਵਾਰ ਆ ਖੜਿਆ ਆ, ਦੇਖੋ ਜੀ, ਸਭ ਤੋਂ ਪਹਿਲੇ ਉਹਨਾਂ ਗੁਰੂ ਘਰ ਨੂੰ ਦਾਨ ਦਿੱਤੀ ਸੀਗੀ ਜਿਹੜੀ ਜ਼ਮੀਨ, ਉਹ ਜਿਹੜੀ ਜਮਾ- ਜ਼ਮੀਨ ਦਾਨ ਦਿੱਤੀ ਸੀਗੀ ਉਹਨਾਂ ਗੁਰੂ ਘਰ ਨੂੰ।
ਜੀ, ਠੀਕ ਹੈ।
ਉਸ ਤੋਂ ਬਾਅਦ ਕੁਝ ਦਿਨ ਸ- ਸਮੇਂ ਬਾਅਦ, ਇਹ ਤਰੀਕ ਆ ਆਪਣਾ ਉਨੱਤੀ ਅਪ੍ਰੈਲ ਨੂੰ ਇਹਨਾਂ ਗੁਰੂ ਘਰ ਨੂੰ ਦਾਨ ਦਿੱਤੀ।
ਹੂੰ
ਉਸ ਤੋਂ ਬਾਅਦ ਅਸੀਂ ਪਹੁੰਚੇ ਉੱਥੇ, ਆ ਸਾਡੇ ਕੋਲ ਲਿਖਤ ਹੈ, ਜੋ ਕਿ ਅਸੀਂ ਉੱਥੇ ਨੌ ਪੰਜ ਨੂੰ ਪਹੁੰਚੇ ਸੀਗੇ।
ਹੂੰ
ਨੌ ਪੰਜ ਨੂੰ ਉੱਥੇ ਪਹੁੰਚੇ ਤੇ ਅਸੀਂ ਵੈਰੀਫਾਈ ਕਰਨਾ ਸੀਗਾ ਵੀ ਇਹ ਕਿਹਨਾਂ ਦੀ ਜ਼ਮੀਨ ਹੈ, ਕਿਉਂਕਿ ਗਲਤ ਇਹ ਵੀ ਹੋ ਸਕਦੇ ਆ। ਅਸੀਂ ਦੋਨਾਂ ਧਿਰਾਂ ਤੋਂ ਸੁਣਨਾ ਹੈ, ਪੱਖ ਸੁਣ ਕੇ ਫਿਰ ਉੱਥੇ ਗੱਲਬਾਤ ਕਰਨੀ ਹੁੰਦੀ ਹੈ।
ਹਾਂ
ਅਸੀਂ ਉੱਥੇ ਪਹੁੰਚੇ ਤੇ ਅਸੀਂ ਉਹਨਾਂ ਨੂੰ ਵੀਡੀਓ ਸਾਡੀ ਬਕਾਇਦਾ ਬਣੀ ਹੈ ਇਸ ਫੈਸਲੇ 'ਚ ਵੀ ਜਿਹੜੇ ਜਿਨ੍ਹਾਂ ਦੀ ਜ਼ਮੀਨ ਹੋਈ, ਜੇ ਅੰਗਰੇਜ਼ ਸਿੰਘ ਦੀ ਹੋਈ ਅੰਗਰੇਜ਼ ਸਿੰਘ ਨੂੰ ਮਿਲੇਗੀ, ਜੇ ਫੌਜੇ ਸਿੰਘ ਦੀ ਹੋਈ ਫੌਜੇ ਨੂੰ ਮਿਲੇਗੀ। ਇਹ ਅਸੀਂ ਲਿਖ ਕੇ ਆ ਗਏ। ਕੁਛ ਸਮਾਂ ਬਾਅਦ 'ਚ ਫਿਰ ਉਸ ਤੋਂ ਬਾਅਦ ਅਸੀਂ ਆਈ ਜੀ ਨੂੰ ਮਿਲੇ ਤੇ ਆਈ ਜੀ ਨੂੰ ਮਿਲੇ, ਇਹ ਅਸੀਂ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੂੰ ਮਿਲੇ।
ਹੂੰ
ਉਹਨਾਂ ਨੇ ਮਾਰਕ ਕੀਤੀ ਪਟਵਾਰੀ ਨੂੰ। ਜਦੋਂ ਪ- ਪਟਵਾਰੀ ਨੂੰ ਮਾਰਕ ਹੋਈ, ਇਹ ਤਹਿਸੀਲਦਾਰ ਸਾਹਿਬ ਦੇ ਸਾਈਨ ਨੇ ਉੱਥੇ ਮੌਕੇ ਦੇ।
ਹੂੰ
ਉਸ ਤੋਂ ਬਾਅਦ ਪਟਵਾਰੀ ਸਾਹਿਬ ਪਹੁੰਚੇ ਤੇ ਉਹਨਾਂ ਨੇ ਕਾਫੀ ਮਿੰਨਤੀ ਵੀ ਕੀਤੀ, ਉਹਨਾਂ ਸਾਰਾ ਕੁਝ ਕਾਸ਼ ਕੀਤੀ, ਜਿੰਨਾ ਕੁਝ ਉਹਨਾਂ ਕਰਨਾ ਸੀਗਾ। ਉਹਨਾਂ ਪਟਵਾਰੀ ਦਾ ਹੱਥ ਨਕਸ਼ਾ ਵੀ ਲੈ ਕੇ ਪਹੁੰਚੇ ਉਹ। ਉਸ ਤੋਂ ਬਾਅਦ ਪਟਵਾਰੀ ਨੇ ਲਿਖਿਆ ਵੀ ਇਹ ਫੌਜੇ ਸਿੰਘ ਦੀ ਜ਼ਮੀਨ ਜਿਨ੍ਹਾਂ ਨੇ ਦਾਨ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਤੁਸੀਂ ਨਾ ਜੇ ਗੁਰੂ ਘਰ ਬਣਾਓ, ਸਾਰੀ ਅਸੀਂ ਦੇ ਦਾਂਗੇ। ਮੌਕੇ ਤੇ ਪਟਵਾਰੀ ਦੇ ਹੱਥ ਲਿਖਤੀ ਹੱਥ ਲਿਖਤੀ ਹੈ, ਪਟਵਾਰੀ ਨੇ ਲਿਖਿਆ ਵੀ ਇਹ ਗੁਰੂ ਘਰ ਨੂੰ ਅ, ਦੇ ਦਿਓ। ਵੀ ਜੇ ਉਹਨ ਪ- ਆਪਣਾ ਫੌਜੇ ਨੇ ਕਿਹਾ ਵੀ ਇਹ ਤਾਂ ਅਸੀਂ ਲਿਖੀ ਹੈ, ਦੇ ਦਿੱਤੀ ਹੈ ਫੌ- ਆਪਣਾ ਗੁਰੂ ਘਰ ਨੂੰ।
ਗੁਰੂ ਘਰ ਨੂੰ।
ਤੇ ਅੰਗਰੇਜ਼ ਸਿੰਘ ਕਹਿੰਦਾ ਸੀ ਵੀ ਇਹ ਜੇ ਤੁਸੀਂ ਗੁਰੂ ਘਰ ਬਣਾਓ, ਅਸੀਂ ਇਹ ਵੀ ਦਾਨ ਕਰ ਦਿੰਦੇ ਹਾਂ, ਤੇ ਨਾਲ ਦਸ ਹਜ਼ਾਰ ਰੁਪਈਆ ਸੇਵਾ ਕਹਿੰਦੇ ਸੀਗੇ। ਜਦੋਂ ਪਟਵਾਰੀ ਨੇ ਲਿਖਿਆ, ਪਟਵਾਰੀ ਮੌਕੇ ਤੇ ਸੀਗਾ, ਪਟਵਾਰੀ ਦੇ ਹੱਥ ਲਿਖਤਾ।
ਹੱਥ ਲਿਖ ਤੇ ਜਦੋਂ ਇਹ ਸਾਈਨ ਕਰਨ ਦੀ ਵਾਰੀ ਆਈ ਪਟਵਾਰੀ ਤੋਂ, ਉਹ ਅੰਗਰੇਜ਼ ਸਿੰਘ ਭੱਜ ਗਿਆ।
ਹੂੰ
ਸਾਡੇ ਕੋਲ ਵੀਡੀਓ ਬਣੀ ਹੈ ਅੰਗਰੇਜ਼ ਸਿੰਘ ਦੀ, ਉਹਦੇ ਵਿੱਚ ਹੁਣ ਫੈਸਲਾ ਅਸੀਂ ਕਦੀ ਕਿਸੇ ਨਾਲ ਧੱਕਾ ਨਹੀਂ ਕੀਤਾ। ਸਾਰਿਆਂ ਨੂੰ ਨਗਰ ਨੂੰ ਨਗਰਾਂ ਨੂੰ ਪਤਾ ਹੈ ਵੀ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਕਦੀ ਅੱਜ ਤੱਕ, ਕਿਉਂਕਿ ਫੈਸਲਾ ਅਸੀਂ ਦੋਨਾਂ ਧਿਰਾਂ ਤੋਂ ਸੁਣ ਕੇ ਹੀ ਕਰੀਦਾ, ਫੈਸਲਾ ਕਰੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ ਅੱਛਾ, ਇਹ ਮੈਨੂੰ ਇੱਕ ਚੀਜ਼ ਦੱਸੋ, ਇਹਦੇ ਚ ਸਵਾਲ ਇਹ ਆ ਵੀ ਕਾਗਜ਼ ਪੱਤਰ ਹੋ ਗਏ, ਤੁਸੀਂ ਉਸ ਤੋਂ ਬਾਅਦ ਉੱਥੇ ਚਲੇ ਗਏ, ਨਿਸ਼ਾਨ ਸਾਹਿਬ ਉੱਥੇ ਤੁਸੀਂ ਸਥਾਪਿਤ ਕਰਤਾ ਸੀਗਾ,
ਹਾਂਜੀ, ਮੌਕੇ ਤੇ ਪੁਲਿਸ ਵੀ ਸੀਗੀ, ਪੁਲਿਸ ਪ੍ਰਸ਼ਾਸਨ ਵੀ ਸੀਗੇ।
ਪੁਲਿਸ ਦੇ ਸਾਹਮਣੇ ਹੋਇਆ?
ਹਾਂਜੀ, ਮੌ
ਅੱਛਾ, ਹੁਣ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜੀ ਮੇਨ ਗੱਲ ਆ ਕਿ ਇੱਕ ਲੇਡੀ ਇਹ ਬਿਆਨ ਦੇ ਰਹੀ ਹੈ ਕਿ ਮੇਰੇ ਹੱਥ ਤੇ ਸੱਟ ਮਾਰੀ, ਸਾਡੀ ਜ਼ਮੀਨ ਧੱਕੇ ਨਾਲ ਵਾਹੀ, ਟਰੈਕਟਰ ਚਲਾਈ, ਵੀਡੀਓ 'ਚ ਬਕਾਇਦਾ ਤੁਸੀਂ ਵੀ ਖੜੇ ਹੋ ਉੱਥੇ, ਸੱਟਾਂ ਮਾਰੀਆਂ ਨੇ?
ਹਾਂਜੀ ਹਾਂਜੀ ਨਹੀਂ, ਕਿਸੇ ਨਾਲ ਸੱਟਾਂ ਨਹੀਂ ਮਾਰੀ ਸੇ ਫੌਜ, ਖਾਲਸਾ ਫੌਜ ਕਿਸੇ ਨਾਲ ਧੱਕਾ ਨਹੀਂ ਕਰਦੀ, ਨਾ ਕਰਦੀ, ਨਾ ਡਰਾਉਂਦੀ ਹੈ ਫੌਜ, ਨਾ ਧੱਕਾ ਕਰਦੀ ਹੈ।
ਹੂੰ ਹਾਂ
ਧੀਆਂ ਭੈਣਾਂ ਵਾਸਤੇ ਮਹਾਰਾਜ ਨੇ ਬਾਣਾ ਬਖਸ਼ਿਆ ਹੈ, ਰਾਖੀ ਕਰੋ।
ਹੂੰ
ਜਿਨ੍ਹਾਂ ਜ਼ੁਲਮ ਹੋ ਰਹੇ ਨੇ ਉਹਨਾਂ ਨੂੰ ਜ਼ੁਲਮਾਂ ਨੂੰ ਹਟਾਓ। ਇਹ ਪ੍ਰਸ਼ਾਸਨ ਪੁਲਿਸ ਕੁਛ ਨਹੀਂ ਸੁਣਦਾ। ਜੇ ਪੂਰੇ ਪੰਜਾਬ 'ਚ ਪਤਾ ਅੱਜ ਤੁਹਾਨੂੰ ਪ੍ਰਸ਼ਾਸਨ ਕੁਛ ਨਹੀਂ ਕਿਸੇ ਦੀ ਸੁਣਦਾ। ਕੱਲ੍ਹ ਇੱਕ ਭੈਣ ਇੱਕ ਆਈ ਸੀਗੀ, ਇੱਕ ਵਜੇ ਦੀ ਬੈਠੀ ਸੀਗੀ, ਸ਼ਾਮ ਨੂੰ ਸੱਤ ਵਜੇ ਗਈ ਹੈ। ਇਹਨਾਂ ਨੇ ਕੋਈ ਉਹਦੇ ਤੇ ਮੰਨ ਲਓ ਸੁਣੀ ਨਹੀਂ ਅੱਜ ਤੱਕ।
ਕਿੰਨਾ ਨੇ?
ਐਸ ਐਚ ਓ ਨੇ,
ਹੂੰ
ਐਸ ਐਚ ਓ ਨੇ ਉਹ ਨਹੀਂ ਸੁਣਦੇ ਕਿਸੇ ਦੀ, ਪ੍ਰਸ਼ਾਸਨ ਨਹੀਂ ਸੁਣਦਾ ਪਿਆ ਕਿਸੇ ਦੀ।
ਅੱਛਾ, ਇੱਕ ਚੀਜ਼ ਦੱਸਿਓ, ਉਹ ਜਿਹੜੀ ਵੀਡੀਓ ਦੇ ਵਿੱਚ ਉਹਨੂੰ ਥੋੜਾ ਜਿਹਾ ਕਲੀਅਰ ਜ਼ਰੂਰ ਕਰੋ, ਕਿਉਂਕਿ ਲੋਕ ਉਹ ਵੀਡੀਓ ਸਵੇਰ ਤੋਂ ਦੇਖ ਰਹੇ ਨੇ ਸਾਰੇ ਟੀਵੀ ਤੇ, ਸਾਰੇ ਸੋਸ਼ਲ ਮੀਡੀਆ ਤੇ, ਕਿ ਉਹ ਵੀਡੀਓ ਦੇ ਵਿੱਚ ਤੁਸੀਂ ਮਤਲਬ ਖੜੇ ਹੋ ਕੋਲੇ, ਟਰੈਕਟਰ ਜ਼ਮੀਨ ਵਾਰਿਆ ਹੈਗਾ, ਉਹ ਗੱਲ ਤਾਂ ਸਹੀ ਆ?
ਹਾਂਜੀ ਹਾਂਜੀ ਸਹੀ ਹੈ ਜੀ।
ਅੱਛਾ, ਤੇ ਉੱਥੇ ਉਹ ਲੇਡੀਜ਼ ਉਸੇ ਘਰ ਦੀਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਜ਼ਮੀਨ ਤੇ ਤੁਸੀਂ ਕਹਿ ਰਹੇ ਹੋ ਵੀ ਕਬਜ਼ਾ ਕੀਤਾ ਹੋਇਆ ਸੀ?
ਨਹੀਂ, ਉਹਨਾਂ ਉਹ ਉਹਨਾਂ ਦੀ ਜ਼ਮੀਨ ਨਹੀਂ ਹੈਗੀ, ਜ਼ਮੀਨ ਤਾਂ ਫੌਜੇ ਸਿੰਘ ਦੀ ਹੈ ਜੀ।
ਨਹੀਂ, ਉਹ ਜਿਹੜੀਆਂ ਲੇਡੀਜ਼ ਟਰੈਕਟਰ ਦੇ ਕੋਲੇ ਆ ਰਹੀਆਂ ਨੇ ਵੀਡੀਓ 'ਚ, ਉਹ ਕੌਣ ਨੇ?
ਉਹ ਉਹਨਾਂ ਦੀ ਲੇਡੀਜ਼ ਨੇ ਆਈਆਂ ਨੇ ਆਈਆਂ ਨੇ ਧੱਕੇ ਨਾਲ ਆਉਂਦੀਆਂ ਸੀ। ਉਹਨਾਂ ਗੇ ਆਪਣਾ ਜਿਹੜਾ ਬੂਹਾ ਹੈ, ਕੰਧ ਹੈ ਨਾ ਕੰਧ, ਉਹ ਤੋੜ ਰੱਖੀ ਹੈ। ਤਿੰਨ ਘਰਾਂ ਨੇ ਕੰਧ ਤੋੜ ਰੱਖੀ ਉੱਥੇ ਕਬਜ਼ਾ ਕਰਨ ਦੇ ਚੱਕਰ 'ਚ।
ਮਤਲਬ ਆਪਦੇ ਉਹਨਾਂ ਦੇ ਮਕਾਨ ਨੇ ਨਾਲ ਨਾਲ ਮਕਾਨਾਂ ਦੇ ਵਿੱਚੋਂ ਦੀ ਬੂਹੇ ਕੱਢ ਕੇ ਮਤਲਬ ਉਹ ਜ਼ਮੀਨ ਵੱਲ ਨੂੰ ਆਏ ਨੇ, ਤੇ ਉੱਥੇ ਕੋਈ ਬੀਜਿਆ ਵੀ ਹੋਇਆ ਸੀ ਉਸ ਜਗ੍ਹਾ 'ਚ?
ਮਕਾਨ ਨੇ ਕਈ, ਹਾਂਜੀ ਹਾਂਜੀ। ਉਹਦੇ 'ਚ ਕੁਛ ਨਹੀਂ ਸੀਗਾ, ਘਾਹ ਹੀ ਸੀਗਾ ਮਾੜਾ ਮੋਟਾ ਕੋਈ ਸੀਗੇ ਫਸਲ ਜਿਹੜੀ ਸੀਗੀ।
ਹਾਂ, ਉਹ ਕਹਿ ਰਹੇ ਨੇ ਵੀ ਇਹਦੇ 'ਚ ਸਾਡੀ ਫਸਲ ਬੀਜੀ ਸੀ, ਉਹ ਵਾਹਤੀ ਆ, ਪੱਠੇ ਆ ਜਾਂ ਸ਼ਾਇਦ ਕੁਝ ਨਾ ਕੁਝ।
ਨਹੀਂ ਨਹੀਂ, ਉਹਨਾਂ ਨੂੰ ਕਿਹਾ ਸੀਗਾ ਆ ਵੀ ਵੇਖੋ ਜੀ, ਅਸੀਂ ਜਿਹਦੇ ਸਭ ਤੋਂ ਪਹਿਲੇ ਆ ਸੀਗਾ ਜਦੋਂ ਅੰਗਰੇਜ਼ ਸਿੰਘ ਸਾਈਨ ਕਰਦੇ ਪਏ ਆ, ਇਹ ਅੰਗਰੇਜ਼ ਸਿੰਘ ਆ।
ਆਹ ਕੌਣ ਆ? ਅੱਛਾ, ਜਿਨ੍ਹਾਂ ਦੇ ਵੱਲੋਂ ਹੁਣ ਇਹ ਕਿਹਾ ਜਾ ਰਿਹਾ, ਜਿਨ੍ਹਾਂ ਦੀ ਘਰਦਿਆਂ ਵੱਲੋਂ ਕਿ ਸਾਡੇ ਸੱਟਾਂ ਮਾਰੀਆਂ ਗਈਆਂ।
ਹਾਂਜੀ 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 ਇਹ ਸਭ ਤੋਂ ਪਹਿਲੇ ਫੈਸਲਾ ਇਹਨਾਂ ਨਾਲ ਕੀਤਾ ਸੀ ਨਾ ਵੀ ਜੇ ਤੁਹਾਡੀ ਜ਼ਮੀਨ ਤੁਹਾਨੂੰ ਮਿਲੇਗੀ।
ਹਾਂ ਹਾਂ,
ਇਹ ਉਦੋਂ ਫੈਸਲਾ ਹੋਇਆ ਸੀਗਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਮਿਲੇਗੀ, ਅਸੀਂ ਨਹੀਂ ਕਹਿੰਦੇ।
ਅੱਛਾ, ਇਹਨਾਂ ਨੇ ਸਹਿਮਤੀ ਦੇ ਨਾਲ ਸਾਈਨ ਕਰਤੇ ਵੀ ਗੁਰੂ ਘਰ ਨੂੰ ਦੇ ਦਿੱਤੀ ਉਹਨਾਂ।
ਸਹਿ ਹਾਂ, ਸਹਿਮਤੀ ਨਾਲ ਸਾਈਨ ਕੀਤੇ ਆ। ਦੇਖੋ ਆ ਹਾਂ ਆ ਦੇ ਆ ਆ ਦੋ ਘਰ, ਦੋਨੇ ਦੋਨੇ ਘਰ ਸਾਰੇ।
ਇਹਨਾਂ ਨੇ ਇਹ ਗੱਲ ਕਹੀ ਸੀ ਵੀ ਜੇ ਜੇ ਤੁਸੀਂ ਇੱਥੇ ਗੁਰੂ ਘਰ ਬਣਾਓਗੇ।
ਆ ਆ ਲੇਡੀ ਉਹ ਨੇ ਜਿਹੜੇ?
ਇਹ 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 ਭੈਣ ਹੈਗੀ ਆ ਜਿਹਨਾਂ ਦਾਨ ਕੀਤੀ ਜ਼ਮੀਨ।
ਅੱਛਾ, ਹੂੰ
ਆ ਉਹ ਘਰ ਏ ਜਿਹੜਾ ਕਹਿੰਦਾ ਵੀ ਹੁਣ ਸਾਡੇ ਤੇ ਇਲਜ਼ਾਮ ਲਾ ਰਹੇ ਨਿਹੰਗ ਸਿੰਘਾਂ ਨੇ ਇਹ ਕੀਤਾ ਉਹ ਕੀਤਾ, ਇਹ ਸਹਿਮਤੀ ਨਾਲ ਸਾਈਨ ਕਰ ਰਹੇ। ਇਹਦੇ ਨਾਲ ਦੇਖੋ ਜੀ,
ਵੇਖੋ, ਮੇਰਾ ਮਤਲਬ ਇਹੀ ਸੀ ਵਾਰ-ਵਾਰ ਵੀ ਨਿਹੰਗ ਸਿੰਘਾਂ ਦੇ ਬਾਣੇ ਨੂੰ ਲੈ ਕੇ ਗੱਲ ਹੋ ਰਹੀ ਆ ਵੀ ਉੱਥੇ ਟਰੈਕਟਰ ਨਾਲ ਜ਼ਮੀਨ ਵਾਹੀ ਗਈ, ਸੱਟਾਂ ਮਾਰੀਆਂ ਗਈਆਂ।
ਇਹ ਇਹ ਗਲਤ ਹੈ ਜੀ, ਇਹ
ਉਹ ਗੱਲ ਜ਼ਰੂਰ ਕਲੀਅਰ ਕਰੋ ਵੀ ਉੱਥੇ ਕੋਈ ਧੱਕਾ ਕੀਤਾ ਤੁਸੀਂ?
ਨਹੀਂ ਕੀਤਾ ਕਿਸੇ ਕਿਸੇ ਨੇ ਨਹੀਂ ਕੀਤਾ। ਅਸੀਂ ਆਈ ਜੀ ਤੱਕ ਪਹੁੰਚੇ ਜੀ। ਅਸੀਂ ਅਸੀਂ ਤੇ ਇਹ ਵੀ ਮੰਨ ਗਏ ਸੀਗੇ ਵੀ ਤੀਹ ਮਰਲੇ ਇਹਨਾਂ ਦੀ ਹੈ।
ਹੂੰ
ਅਸੀਂ ਆਖਿਆ ਵੀ ਚਲੋ ਤੁਸੀਂ ਰਜਾਮੰਦੀ ਨਾਲ ਇਹਨਾਂ ਨੂੰ ਇੱਕੀ ਮਰਲੇ ਦੇ ਦਿਓ। ਇਹ ਕਹਿੰਦੇ ਸੀ ਪਰਸੈਂਟ ਦੇ ਹਿਸਾਬ ਨਾਲ ਕਾਟ ਕਰ ਲਾਂਗੇ। ਅਸੀਂ ਇਹ ਚਲੋ ਜੀ ਲੜਾਈ ਨਹੀਂ ਕਰਦੇ, ਅਸੀਂ ਗਏ ਸੀਗੇ। ਉਹ ਕਹਿੰਦੇ ਵੀ ਇੱਕੀ ਮ- ਪਟਵਾਰੀ ਦੇ ਕੋਲ ਇਹ ਫੈਸਲਾ ਹੋਇਆ ਸੀ ਵੀ ਇੱਕੀ ਮਰਲੇ ਇਹਨਾਂ ਨੂੰ ਦੇ ਦਿਓ ਤੇ ਫੌਜਾ ਸਿੰਘ ਨੂੰ ਤੇ ਅੰਗਰੇਜ਼ ਸਿੰਘ ਨੂੰ ਨੌ ਮਰਲੇ, ਉਹਦੇ ਵਿੱਚੋਂ ਇਹਨਾਂ ਦੇ ਤੀਹ ਮਰਲਿਆਂ ਦੇ ਵਿੱਚੋਂ ਨੌ ਮਰਲੇ ਉਹਨਾਂ ਨੂੰ। ਅਸੀਂ ਇਹ ਵੀ ਮੰਨ ਗਏ ਸੀਗੇ, ਪਰ ਉਹ ਹਰੇਕ ਫੈਸਲੇ ਦੇ ਵਿੱਚੋਂ ਭੱਜਦੇ ਨੇ, ਭੱਜਦੇ ਨੇ। ਉਹਨਾਂ ਨੇ ਪਟਵਾਰੀ ਕੋਲ ਭੱਜੇ, ਉੱਥੇ ਪਟਵਾਰੀ ਮੌਜੂਦ ਸੀਗਾ, ਉਹ ਵੀ ਵੀਡੀਓ ਬਣੀ ਹੈ ਪਟਵਾਰੀ ਦੀ, ਪਟਵਾਰੀ ਲਿਖ ਰਹੇ ਨੇ, ਉਹ ਵੀ ਮੌਜੂਦ ਹੈ, ਉਹ ਉੱਥੋਂ ਭੱਜੇ ਨੇ ਤੇ ਇਹਨਾਂ ਨੇ ਹਰੇਕ ਵਾਰੀ ਫੈਸਲੇ ਤੋਂ ਭੱਜਦੇ ਨੇ ਬੰਦੇ।
ਹੂੰ ਅੱਛਾ, ਪਰਿਵਾਰ ਕਿਹੜਾ ਜਿੰਨਾ ਤੋਂ ਤੁਸੀਂ ਜ਼ਮੀਨ ਲਈ ਆ, ਕਿਹੜਾ ਹੈ? ਤੁਸੀਂ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਸੁਰਜੀਤ ਕੌਰ ਜੀ।
ਅੱਛਾ, ਤੁਹਾਡੇ ਪਰਿਵਾਰ ਤੋਂ ਇਹ ਜ਼ਮੀਨ ਦਿੱਤੀ ਤੁਸੀਂ?
ਹਾਂਜੀ, ਮੇਰੇ ਡੈਡੀ ਦੀ ਜ਼ਮੀਨ ਹੈ ਜਿਹੜੀ ਅਸੀਂ ਗੁਰਦੁਆਰਾ ਸਾਹਿਬ ਨੂੰ ਅਸੀਂ ਦਾਨ ਕੀਤੀ ਹੈ।
ਹਾਂ, ਤੁਹਾਡੇ ਡੈਡੀ ਵੀ ਇੱਥੇ ਆਏ ਹੋਏ ਨੇ?
ਹਾਂਜੀ, ਡੈਡੀ ਮੇਰੇ ਬਿਮਾਰ ਨੇ ਵੀ ਇੰਨਾ ਨਹੀਂ ਚੱਲ ਫਿਰ ਸਕਦੇ, ਤੇ ਫਿਰ ਅਸੀਂ ਇਹ ਗੁਰੂ ਘਰ ਨੂੰ ਇੱਕ ਕਨਾਲ ਤੇ ਦਸ ਮਰਲੇ ਅਸੀਂ ਦਿੱਤੀ ਜ਼ਮੀਨ।
ਹਾਂ। ਅੱਛਾ, ਤੇ ਇਹ ਫਿਰ ਤੁਸੀਂ ਜ਼ਮੀਨ ਕਬਜ਼ਾ ਸਾਰਾ ਕੁਝ ਇਹਨਾਂ ਨੂੰ ਮੌਕੇ ਤੇ ਦਿੱਤਾ?
ਹਾਂਜੀ, ਅਸੀਂ ਮੌਕੇ ਤੇ ਉਹਨਾਂ ਨੂੰ ਲਿਖ ਤੇ ਪਹਿਲਾਂ ਹੀ ਦਿੱਤਾ।
ਜਦੋਂ ਟਰੈਕਟਰ ਚੱਲ ਰਹੇ ਸੀ, ਰੌਲਾ ਪੈ ਰਿਹਾ, ਜਿਹੜੀ ਇੱਕ ਵੀਡੀਓ ਆ ਰਹੀ ਤੁਸੀਂ ਵੇਖੀ ਹੋਣੀ ਟੀਵੀ ਤੇ ਚੱਲ ਰਹੀ ਆ, ਕਿ ਉਹ ਕਹਿੰਦੇ ਵੀ ਜ਼ਮੀਨ ਵਾਹ ਰਹੇ ਨੇ ਤੁਸੀਂ, ਨਿਹੰਗ ਸਿੰਘ ਵਾਹ ਰਹੇ ਨੇ ਔਰ ਸੱਟਾਂ ਮਾਰੀਆਂ ਗਈਆਂ ਇੱਕ ਲੇਡੀ ਦੇ, ਬੁੜੀ ਦੇ, ਉਹ ਗੱਲ ਠੀਕ ਆ ਜਾਂ ਗਲਤ ਆ? ਉਹ
ਉਹ ਗਲਤ ਹੈ ਵੀਰ ਜੀ।
ਉੱਥੇ ਕੋਈ ਲੜਾਈ ਨਹੀਂ ਹੋਈ?
ਅੱਛਾ, ਕੋਈ
ਨਾ, ਕੋਈ ਲੜਾਈ ਨਹੀਂ ਹੋਈ, ਕਿਸੇ ਨੂੰ ਨਹੀਂ ਵੀਰ ਜੀ ਸੱਟ ਵੱਜੀ।
ਕੋਈ ਸੱਟ ਨਹੀਂ ਮਾਰੀ?
ਉਹ ਫਿਰ ਸੱਟਾਂ ਜਿਹੜੀਆਂ ਵਿਖਾ ਰਹੇ ਨੇ ਉਹ ਕਿੱਥੋਂ ਆਈਆਂ?
ਉਹ ਵੀਰ ਜੀ ਉਹ ਫਿਰ ਆਵਦੇ ਘਰੇ ਬਣਾ ਲੈਣ ਤਾਂ ਪਤਾ ਨਹੀਂ।
ਹੂੰ
ਕਿਸੇ ਨਿਹੰਗ ਸਾਹਿਬ ਨੇ, ਕਿਸੇ ਵੀਰ ਨੇ ਨਹੀਂ ਸੱਟਾਂ ਮਾਰੀਆਂ।
ਤੁਸੀਂ ਕਾਗਜ਼ ਪੱਤਰ ਲਿਖ ਕੇ ਦਿੱਤੇ ਹੋਏ ਆ ਸਾਰੇ ਇਹਨਾਂ ਨੂੰ?
ਅੱਛਾ, ਉੱਥੇ ਹੁਣ
ਹਾਂਜੀ, ਸਭ ਅਸੀਂ ਪ੍ਰੂਫ ਦਿੱਤੇ ਉਹਨਾਂ ਨੂੰ ਲਿਖ ਕੇ।
ਹੂੰ
ਅੱਛਾ, ਉਹਨਾਂ ਉੱਤੇ ਨਿਸ਼ਾਨ ਸਾਹਿਬ ਸ਼ੋਭਿਤ ਕਰ ਦਿੱਤਾ ਗਿਆ।
ਹਾਂਜੀ, ਅਸੀਂ ਨਿਸ਼ਾਨ ਸਾਹਿਬ ਗੱਡਿਆ ਹੋਇਆ।
ਹੂੰ ਬਿਲਕੁਲ। ਅੱਛਾ, ਇਹਦੇ 'ਚ ਹੁਣ ਕੀ ਹੱਲ ਕੀ ਆ? ਕਿਉਂਕਿ ਜਿਹੜੀ ਹਵਾ ਉੱਡ ਰਹੀ ਆ ਕਿ ਨਿਹੰਗ ਸਿੰਘਾਂ ਨੇ ਕਬਜ਼ਾ ਕਰ ਲਿਆ, ਨਿਹੰਗ ਸਿੰਘਾਂ ਨੇ ਨਿਸ਼ਾਨ ਸਾਹਿਬ ਸਥਾਪਿਤ ਕਰਤਾ, ਧੱਕੇ ਨਾਲ ਵਾਹ ਲਈ, ਇਹਦਾ ਹੱਲ ਕੀ ਆ? ਮਹਿਕਮੇ ਨੂੰ ਕੀ ਕਹੋਗੇ, ਪ੍ਰਸ਼ਾਸਨ ਨੂੰ ਕੀ ਕਹੋਗੇ, ਸੱਚ ਕੀ ਆ ਤੇ ਕੀ ਇਹਦਾ ਹੱਲ ਹੋਣਾ ਚਾਹੀਦਾ?
ਪ੍ਰਸ਼ਾਸਨ ਨੂੰ ਬੇਨਤੀ ਜੀ, ਅਸੀਂ ਸਭ ਤੋਂ ਪਹਿਲੇ ਪ੍ਰਸ਼ਾਸਨ ਦਾ ਸਾਥ ਲੈ ਕੇ ਚੱਲੀਦਾ। ਆਈ ਜੀ ਤੱਕ ਮਿਲੇ ਹਾਂ, ਐਸ ਐਸ ਪੀ ਦੇ ਤੱਕ ਮਿਲਿਆ, ਉਹਨਾਂ ਨੇ ਬਚਨ ਕੀਤੇ ਸੀਗੇ ਵੀ ਤੁਸੀਂ ਹੱਕ ਹੈ ਜਿਹੜਾ ਹੱਕ ਹੱਕ ਕਰੋ, ਭਾਵੇਂ ਉਹਨਾਂ ਦਾ ਉਹਨਾਂ ਨੂੰ ਦਿਓ, ਇਹਨਾਂ ਦੀ ਇਹਨਾਂ ਨੂੰ ਦਿਓ, ਜਿਹੜੀ ਗੁਰੂ ਘਰ ਦੀ ਜਾਂ ਗੁਰੂ ਘਰ ਨੂੰ ਦਿਓ।
ਹਾਂ,
ਅੱਛਾ ਬਾਬਾ ਜੀ, ਇੱਕ ਗੱਲ ਉਹ ਇਹ ਕਹਿ ਰਹੇ ਹੈਗੇ ਆ, ਸਾਡੇ ਕੋਲੇ ਜ਼ਮੀਨ ਦਾ ਸਟੇ ਹੈਗਾ, ਕੋਈ ਸਟੇ ਉਹਨਾਂ ਕੋਲ?
ਨਹੀਂ ਜੀ, ਉਹਨਾਂ ਕੋਲ ਸਟੇ ਨਹੀਂ ਗਾ, ਸਟੇ ਸਾਡੇ ਕੋਲ ਹੈ।
ਤੁਹਾਡੇ ਕੋਲ ਸਟੇ ਹੈਗਾ।
ਹਾਂਜੀ ਹਾਂਜੀ
ਅੱਛਾ, ਜਿਹੜੇ ਨੰਬਰ ਨੇ ਇਹ ਨੰਬਰ ਜਮਾਬੰਦੀ 'ਚ ਬੋਲਦੇ ਨੇ,
ਹਾਂਜੀ ਹਾਂਜੀ ਗਿਆਰਾਂ ਖਾਸ ਨੰਬਰ ਹੈ ਜੀ, ਖਾਸ ਨੰਬਰ ਹੈ ਜੀ।
ਖਾਸ ਨੰਬਰ ਹੈ ਇਹ? ਓਕੇ, ਔਰ ਖਾਸ ਨੰਬਰਾਂ ਦਾ ਸਟੇ ਤੁਹਾਡੇ ਕੋਲ ਹੈ ਤੁਸੀਂ ਕਹਿ ਰਹੇ ਹੋ, ਬਾਕੀ ਵੀ ਲਿਖ ਪੜਤ ਹੈਗੀ ਆ।
ਹਾਂਜੀ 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 ਸੱਤ ਵਚਨ ਜੀ, ਸਾਰਾ ਕੁਝ।
ਉਹ ਪੁਲਿਸ ਨੇ ਕੀ ਕਿਹਾ ਹੈਗਾ ਤੁਹਾਨੂੰ ਜਦੋਂ ਤੁਸੀਂ ਮਿਲੇ ਹੋ, ਥਾਣਾ ਮੁਖੀ ਨੂੰ ਮਿਲੇ ਹੋ ਗੁਰੂ ਸਾਹਿਬ?
ਪੁਲਿਸ ਉਹ ਨਹੀਂ, ਉਹ ਕਹਿੰਦੇ ਸੀ ਕਰਦੇ ਹਾਂ, ਉਹ ਮੁਲਾਜ਼ਮ ਉੱਥੇ ਪਹੁੰਚਾਏ ਸੀਗੇ। ਹੁਣ ਕਹਿੰਦੇ ਆ ਵੀ ਸ਼ਨੀਵਾਰ ਤੱਕ ਤੁਹਾਡਾ ਜਿਹੜਾ ਜ਼ਮੀਨ ਹੈ ਉਹ, ਅਸੀਂ ਕਿਹਾ ਵੀ ਜਿਹੜੀ ਜ਼ਮੀਨ ਹੈ ਨਾ ਉਹਨੂੰ ਸਾਨੂੰ ਇੱਕ ਨਾਲ ਦਸ ਮਰਲੇ ਗੁਰੂ ਘਰ ਦੀ ਲੱਗੀ ਹੈ, ਉਹ ਸਾਨੂੰ ਚਾਹੀਦੀ ਹੈ।
ਹੂੰ
ਅਸੀਂ ਨਾ ਵਾਧਾ ਕਰਦੇ ਕਿਸੇ ਨਾਲ, ਨਾ ਕੱਢ ਲੈਂਦੇ ਜੀ।
ਨਾ ਵੱਧ ਲੈਂਦੇ ਨਾ ਘੱਟ ਲੈਂਦੇ।
ਤਾਂ ਬਿਲਕੁਲ ਇਹ ਜਿਹੜੀ ਤਸਵੀਰ ਆ, ਇਹ ਬਹੁਤ ਜ਼ਿਆਦਾ ਕਲੀਅਰ ਕਰਨੀ ਜ਼ਰੂਰੀ ਆ, ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਦੇ ਨਾਲ ਸੰਪਰਕ ਕਰਕੇ ਚੀਜ਼ ਕਲੀਅਰ ਕਰੀਏ, ਕਿਉਂਕਿ ਜਿਹੜੀ ਮੇਨ ਗੱਲ ਆ, ਲੜਾਈ ਝਗੜੇ ਹੋ ਸਕਦੇ ਆ, ਲੇਕਿਨ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਗੁੰਡਾਗਰਦੀ ਦੀ ਜਿਹੜੀ ਗੱਲ ਸੀ, ਇਹ ਸਮੇਂ ਸਾਡੀ ਵੀ ਫਰਜ਼ ਬਣਦਾ ਕਿ ਇਸ ਚੀਜ਼ ਨੂੰ ਕਲੀਅਰ ਜ਼ਰੂਰ ਕੀਤਾ ਜਾਵੇ।
ਮੀਡੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਹਾਂਜੀ,
ਮੀਡੀਆ ਨੂੰ ਚਾਹੁੰਦੇ ਆ ਕਿ ਸੱਚ ਦਿਖਾਇਓ, ਕਿਉਂਕਿ ਆਉਣ ਵਾਲੇ ਵੇਖੋ ਜੀ ਸੱਚ ਹੀ ਸਾਹਮਣੇ ਆਊਗਾ, ਅੱਜ ਨਹੀਂ ਤਾਂ ਕੱਲ। ਸਵੇਰੇ ਝੂਠ ਬੋਲਿਆ ਇਹਨਾਂ ਸਾਰੇ ਮੀਡੀਆ ਵਾਲਿਆਂ ਨੇ ਵੀ ਸਿੰਘਾਂ ਨਿਹੰਗ ਸਿੰਘਾਂ ਨੇ ਐ ਕੀਤਾ, ਉਹ ਕੀਤਾ, ਇਹ ਸਰਾਸਰ ਝੂਠ ਹੈ। ਸਾਡੀ ਆਵਾਜ਼ ਹੈ, ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਸੱਚ ਨਾਲ ਖੜੋ, ਮੀਡੀਆ ਵਾਲੇ ਸੱਚ ਨਾਲ ਖੜੋ। ਇਹ ਵੀਰ ਸੱਚ ਨਾਲ ਖੜੇ ਨੇ, ਇਹਨਾਂ ਨੂੰ ਪਤਾ ਹੈ ਇੱਕ ਤਰਫਾ ਨਹੀਂ ਗੱਲ ਕਰਨੀ ਚਾਹੀਦੀ, ਕੋਈ ਵੀ ਇੱਕ ਪਾਸਾ ਨਹੀਂ, ਦੂਜਾ ਪੱਖ ਵੀ ਸੁਣਨਾ ਚਾਹੀਦਾ ਹੈ। ਇਹ ਮੀਡੀਆ ਮੀਡੀਆ ਨੂੰ ਬੇਨਤੀ ਕਰਨੇ ਆ ਕਿ ਦੂਜਾ ਪੱਖ ਵੀ ਸੁਣਦੇ, ਵੀ ਪ੍ਰੂਫ ਸਾਡੇ ਕੋਲ ਲੈਂਦੇ ਵੀ ਆਹ ਬਾਬਾ ਜੀ ਤੁਸੀਂ ਧੱਕਾ ਕੀਤਾ, ਸਾਡੇ ਕੋਲ ਪ੍ਰੂਫ ਨਾ ਹੁੰਦੇ ਫਿਰ ਕਹਿੰਦੇ ਵੀ ਮੀ ਤੁਸੀਂ ਧੱਕਾ ਕੀਤਾ। ਅਸੀਂ ਪਹਿਲਾ ਸਟੈਪ ਲੈ ਕੇ ਸਭ ਤੋਂ ਪਹਿਲੇ ਗਏ ਸੀ, ਇਹਨਾਂ ਜ਼ਮੀਨ ਨਾ ਲਵਾਈ ਸੀਗੀ ਨਾ ਗੁਰੂ ਘਰ 'ਚ, ਅਸੀਂ ਫਿਰ ਵੀ ਉੱਥੇ ਗਏ ਆ ਵੀ ਜੇ ਤੁਹਾਡੀ ਜ਼ਮੀਨ ਹੈ ਤੁਹਾਨੂੰ ਮਿਲੇਗੀ, ਇਹਨਾਂ ਦੀ ਜ਼ਮੀਨ ਹੈ ਇਹਨਾਂ ਨੂੰ ਮਿਲੇਗੀ, ਫੌਜੇ ਨੂੰ।
ਅੰਨੇ ਤਾਂ ਜਦੋਂ ਤੁਸੀਂ ਨਾ ਕਰਵਾਈ ਸੀ, ਸਿੱਧਾ ਜਾ ਕੇ ਕਬਜ਼ਾ ਕਰ ਹੀ ਸਕਦੇ ਸੀ।
ਹਾਂ, ਕਰ ਸਕਦੇ ਸੀ, ਕਰ ਸਕਦੇ ਕਬਜ਼ਾ ਸਾਨੂੰ ਸਾਨੂੰ ਅਸੀਂ ਕਰ ਸਕਦੇ, ਪਰ ਨਹੀਂ ਕੀਤਾ, ਕਿਉਂਕਿ ਅਸੀਂ ਪੱਖ ਵੇਖਿਆ ਉਹਨਾਂ ਦਾ, ਵੀ ਆਖਿਆ ਵੀ ਜੇ ਤੁਹਾਡੀ ਹੋਈ ਤੁਹਾਨੂੰ ਮਿਲੇਗੀ। ਉਹ ਵੀ ਸਾਡੇ ਕੋਲ ਅਕੋਰਡਿੰਗ ਅਸੀਂ ਉਹਨਾਂ ਦੀ ਸਾਈਨ ਵੀ ਕਰਵਾਏ ਸਾਰਿਆਂ ਤੋਂ, ਪੱਖ ਵੀ ਸੁਣਿਆ, ਇਹਨਾਂ ਦੇ ਪੱਖ ਸੁਣਿਆ, ਇਹਨਾਂ ਵੀ ਸਾਈਨ ਕੀਤੇ ਸੀਗੇ, ਫੌਜੇ ਸਿੰਘ ਨੇ ਵੀ ਸਾਈਨ ਕੀਤੇ ਸੀਗੇ। ਪਰ ਇਹ ਸ਼ਰੇਆਮ ਜਿਹੜੀ ਮੀਡੀਆ ਨਾ, ਇਹ ਵੀਰ ਜੀ ਬਹੁਤ ਹੀ ਧੱਕਾ ਕਰ ਰਹੀ ਹੈ ਸਿੰਘਾਂ ਨਾਲ, ਬਾਣੇ ਦੀ ਬਦਨਾਮੀ ਕਰ ਰਹੀ ਹੈ। ਤੇ ਮੀਡੀਆ ਨੂੰ ਬੇਨਤੀ ਹੈ ਜੀ, ਸੱਚ ਸੱਚ ਦਿਖਾਇਆ ਕਰੋ ਜੀ, ਕਿਉਂਕਿ ਗੁਰੂ ਦੇ ਸਿੰਘ ਕਦੀ ਲਾਡਲੀ ਫੌਜ ਕਦੀ ਕਿਸੇ ਨਾਲ ਧੱਕਾ ਨਹੀਂ ਕਰਦੀ। ਅਸੀਂ ਇੱਥੇ ਸਾਰੇ ਨਗਰ 'ਚ ਧੀਆਂ ਭੈਣਾਂ ਦੇ ਕਾਰਜ ਕਰਦੇ ਹਾਂ, ਕਿਉਂਕਿ ਮੀਡੀਆ ਨੂੰ ਅਜੇ ਤੱਕ ਨਹੀਂ ਪਤਾ ਸਾਡੇ ਕੋਲ ਘੱਟੋ ਘੱਟ ਡੇਢ ਸੌ ਡੇਢ ਸੌ ਫੈਸਲੇ ਨੇ ਜਿਹੜੇ ਕੁੜੀਆਂ ਦੇ ਕਾਰਜ ਕੀਤੇ ਨੇ। ਅੱਜ ਵੀ ਅੱਜ ਐਸ ਡੀ ਓ ਸਾਹਿਬ ਨਾਲ ਵੀ।
ਉਹ ਇਸ ਵਿਸ਼ੇ ਤੇ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ, ਲੰਬੀ ਹੋ ਜਾਏਗੀ। ਹਾਂਜੀ, ਤੁਹਾਡਾ ਕੀ ਨਾਮ ਆ ਜੀ?
ਇੱਧਰ ਆਈ।
ਤੁਹਾਡਾ ਕੀ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ। ਮੈਂ ਅੰਗਰੇਜ਼ ਸਿੰਘ ਪਰਿਵਾਰ ਦੇ ਗੁਆਂਢੀ ਪਰਿਵਾਰ ਹਾਂ ਜੀ। ਮੈਂ ਲਗਭਗ ਇੱਥੋਂ ਸੰਤਾਲੀ ਤੋਂ ਪਿੱਛੇ ਮੇਰੀ ਰਿਹਾਇਸ਼ ਹੈ ਇੱਥੇ ਜੀ। ਅੰਗਰੇਜ਼ ਸਿੰਘ ਵਗੈਰਾ ਤਾਂ ਇੱਥੇ ਬਾਅਦ 'ਚ ਇਹਨਾਂ ਦੇ ਘਰ ਬਣੇ ਆ ਜੀ। ਇਹਨਾਂ ਦੇ ਬਜ਼ੁਰਗਾਂ ਨੇ ਜੋ ਜ਼ਮੀਨ ਖਰੀਦੀ ਸੀ, ਓਨੀ ਜ਼ਮੀਨ ਇਹਨਾਂ ਦੇ ਬਜ਼ੁਰਗ ਇਹਨਾਂ ਦੀ ਰਿਹਾਇਸ਼, ਛੇ ਘਰਾਂ ਦੀ ਰਿਹਾਇਸ਼ ਬਣਾ ਕੇ ਬਜ਼ੁਰਗ ਇਸ ਦੁਨੀਆ ਤੋਂ ਚਲੇ ਗਏ ਨੇ। ਜਿੰਨੀ ਵੀ ਮਿੰਤੀ ਵਿੱਚ ਇਹਨਾਂ ਦੇ ਜਮ੍ਹਾਂਬੰਦੀ ਵਿੱਚ ਮਾਲਕੀ ਸੀ, ਓਨੀ ਜ਼ਮੀਨ ਵਿੱਚ ਇਹਨਾਂ ਦੇ ਛੇ ਘਰਾਂ ਦੀ ਪਰਿਵਾਰਾਂ ਦੇ ਰਿਹਾਇਸ਼ ਬਣੀ ਹੋਈ ਹੈ। ਮੈਂ ਪਟਵਾਰੀ ਸਾਹਿਬ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਸੱਚ ਸਾਹਮਣੇ ਲਿਆਂਦਾ ਜਾਵੇ, ਕਿ ਸੱਚ ਨੂੰ ਇਹ ਪਾਰਟੀਆਂ ਛੁਪਾ ਰਹੀਆਂ ਨੇ। ਇਹ
ਅੱਛਾ, ਜਿਹੜੀ ਰਜਿਸਟਰੀ ਹੋਈ ਉਹ ਹੋਈ ਆ, ਸਹੀ ਹੋਈ ਆ?
ਹਾਂਜੀ ਹਾਂਜੀ, ਬਿਲਕੁਲ ਸਹੀ ਹੋਈ ਹੈ ਜੀ।
ਇੱਕ ਨੰਬਰ 'ਚ ਰਾਜੀਨਾਮੇ ਬਾਅਦ 'ਚ ਬੈਠੇ ਨੇ, ਦੂਜੀ ਧਿਰ ਰਾਜੀਨਾਮੇ 'ਚੋਂ ਮੁੱਕਰੀ ਆ ਜਿਵੇਂ ਇਹ ਕਹਿ ਰਹੇ ਨੇ, ਪੁਲਿਸ ਵੀ ਪੁਲਿਸ ਵੀ ਆਈ ਸੀ।
ਹਾਂਜੀ ਹਾਂਜੀ, ਬੈਠੇ ਨੇ ਜੀ। ਹਾਂਜੀ, ਉਹ ਵਾਰ-ਵਾਰ ਮੁੱਕਰਦੀ ਰਹੀ। ਹਾਂਜੀ, ਵਾਰ-ਵਾਰ ਮੁੱਕਰਦੀ ਰਹੀ। ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਆ ਕੇ ਤੇ ਉਹਨਾਂ ਨੇ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਸਹਿਮਤੀ 'ਚ ਕਰ ਲਓ, ਲੇਕਿਨ ਅੰਗਰੇਜ਼ ਸਿੰਘ ਵਾਰ-ਵਾਰ ਮੁਕਰ ਰਿਹਾ ਹੈ।
ਅੱਛਾ, ਜਿਹੜੀਆਂ ਸੱਟਾਂ ਵਾਲੀ ਹੁਣ ਗੱਲ ਆਈ ਆ ਵੀ ਉੱਥੇ ਨਿਹੰਗ ਸਿੰਘਾਂ ਨੇ ਗੁੰਡਾਗਰਦੀ ਕਰਤੀ, ਉੱਥੇ ਲੜਾਈ ਝਗੜਾ ਹੋ ਗਿਆ, ਟਰੈਕਟਰਾਂ ਨਾਲ ਜ਼ਮੀਨ ਵਾਹਤੀ, ਉਹ ਗੱਲ 'ਚ ਕੀ ਸੱਚਾਈ ਆ?
ਸੱਚਾਈ ਇਹ ਹੈ ਜੀ, ਇਹਨਾਂ ਨੇ ਗੁਰੂ ਘਰ ਨੂੰ ਦਾਨ ਕੀਤੀ ਫੌਜਾ ਸਿੰਘ ਨੇ ਜੀ ਡੇਢ ਕਨਾਲ, ਲਗਭਗ ਤੀਹ ਮਰਲੇ, ਤੇ ਨਿਹੰਗ ਸਾਹਿਬ ਜੀ ਜਥੇਦਾਰ ਜੀ ਇਹ ਆਈ ਜੀ ਸਾਹਿਬ ਕੋਲ ਗਏ, ਪੁਲਿਸ ਪ੍ਰਸ਼ਾਸਨ ਕੋਲ ਕਾਫੀ ਵਾਰੀ ਗਏ।
ਨਹੀਂ, ਉਹਨਾਂ ਨੇ ਇਹ ਗੱਲ ਦੱਸਤੀ, ਤੁਸੀਂ ਇਹ ਦੱਸੋ ਵੀ ਉੱਥੇ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ?
ਨਹੀਂ ਹੋਇਆ ਜੀ ਲੜਾਈ ਝਗੜਾ, ਨਹੀਂ ਨਹੀਂ ਹੋਇਆ।
ਕੋਈ ਨਹੀਂ ਹੋਇਆ। ਫਿਰ ਉਹ ਸੱਟਾਂ ਕਿੱਥੋਂ ਆਈਆਂ?
ਉਹ ਵਾਰ-ਵਾਰ ਅੰਗਰੇਜ਼ ਸਿੰਘ ਦੇ ਪਰਿਵਾਰ ਕਹਿ ਰਹੇ ਨੇ ਕਿ ਅਸੀਂ ਆਪਣੇ ਆਪ ਨੂੰ ਸੱਟਾਂ ਲਾ ਕੇ ਤੇ ਅਸੀਂ ਦਾਖਲ ਹੋ ਕੇ ਇਹਨਾਂ ਦੇ ਤਿੰਨ ਸੌ ਸੱਤ ਲਵਾਵਾਂਗੇ ਇਹਨਾਂ ਤੇ।
ਇਹ ਕਹਿੰਦੇ ਸੀ ਪਹਿਲਾਂ, ਕਹਿੰਦੇ ਸੀ।
ਹਾਂਜੀ ਹਾਂਜੀ, ਵਾਰ-ਵਾਰ ਕਹਿ ਰਹੇ। ਹਾਂਜੀ ਹਾਂਜੀ, ਪਹਿਲਾਂ ਹੀ ਕਹਿਣ ਲੱਗ ਗਏ ਨੇ ਜੀ।
ਤੁਹਾਡੇ ਕੋਲ ਹੈ ਕੋਈ ਸਬੂਤ ਉਹਦਾ?
ਸਬੂਤ ਨਹੀਂ ਜੀ, ਆਂਢ ਗੁਆਂਢ ਅਸੀਂ ਬੈਠੇ ਹਾਂ ਜੀ, ਘਰ ਪਰਿਵਾਰ ਸਾਡੇ ਛੇ ਘਰ ਸਾਡੇ ਵੀ ਨੇ ਚਾਚੇ ਤਾਏ, ਲੇਕਿਨ ਉਹ ਆਂਢ ਗੁਆਂਢ ਸਾਨੂੰ ਪਤਾ ਤਾਂ ਲੱਗ ਹੀ ਜਾਂਦਾ ਜੋ ਖਬਰ ਉਹਨਾਂ ਦੇ ਘਰ ਵਿੱਚ ਚੱਲ ਰਹੀ ਹੈ ਜੀ।
ਨਿਹੰਗ ਸਿੰਘਾਂ ਨੇ ਜਾ ਕੇ ਉੱਥੇ ਕੋਈ ਕੀਤੀ ਆ?
ਨਹੀਂ ਧੱਕਾ ਕੀਤਾ ਜੀ, ਬਿਲਕੁਲ ਨਹੀਂ ਕੀਤਾ ਜੀ। ਇਹਨਾਂ ਦੇ ਦਾਦੇ ਪਿਓਾਂ ਨੇ ਖਰੀਦੀ ਸੀ ਜ਼ਮੀਨ, ਅੰਗਰੇਜ਼ ਸਿੰਘ ਵਗੈਰਾ ਦੇ ਦਾਦਿਆਂ ਨੇ, ਉਹਨਾਂ ਨੇ ਆਪਣੇ ਕੰਧ ਤੋਂ ਅੰਦਰ ਅੰਦਰ ਵਾਰ ਇਹਨਾਂ ਦੀ ਮਿੰਤੀ ਵਿੱਚ ਪੂਰੀ ਹੈ ਜ਼ਮੀਨ। ਇੱਥੇ ਵੀਹ ਸਾਲ ਦੀਆਂ ਪੰਚਾਇਤਾਂ ਜੁੜਦੀਆਂ ਰਹੀਆਂ ਨੇ। ਪਿੰਡ ਛਾਂਗਾ ਰਾਏ ਉਤਾੜ ਦੇ ਪੰਜ ਸਰਪੰਚ ਸ਼ਹੀਦ ਹੋ ਗਏ, ਮਰ ਗਏ, ਮੁੱਕ ਗਏ, ਇਸ ਦੁਨੀਆ ਤੋਂ ਚਲੇ ਗਏ, ਲੇਕਿਨ ਉਹਨਾਂ ਨੇ ਫੈਸਲਾ ਸਹੀ ਕਰਕੇ ਗਏ ਸੀ ਕਿ ਲਾਲ ਲਕੀਰ ਦੇ ਅੰਦਰ ਵਾਰ ਇਹਨਾਂ ਜ਼ਮੀਨ ਖਰੀਦੀ ਸੀ। ਉਹ ਪਟਵਾਰੀ ਸਾਹਿਬ ਦੀ ਮਿਲੀ ਭੁਗਤ ਕਰਕੇ ਕੁਝ ਅਫਸਰਾਂ ਨੂੰ, ਆਈ ਪੀ ਐਸ ਅਫਸਰਾਂ ਨੂੰ ਨਹੀਂ ਦੱਸਣਾ ਚਾਹੁੰਦੇ ਕਿ ਪਟਵਾਰੀ ਮਿਲੀ ਭੁਗਤ ਕਰਕੇ ਤੇ ਉਹਨਾਂ ਨੂੰ ਗਲਤ ਸਾਬਤ ਕਰ ਰਿਹਾ ਹੈ। ਇਹ ਜਿਹੜਾ ਜਸਵਿੰਦਰ ਸਿੰਘ ਪਟਵਾਰੀ ਹੈ, ਹਲਕਾ ਗੁਰੂ ਹਰਸਹਾਏ ਦੇ ਵਿੱਚ ਛਾਂਗਾ ਰਾਏ ਉਤਾੜ ਇੰਚਾਰਜ, ਇਹ ਵੀ ਕੁਝ ਗਲਤ ਕਰਾ ਰਿਹਾ ਹੈ। ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਧੱਕੇ ਹੋ ਰਹੇ ਨੇ, ਜ਼ਮੀਨਾਂ ਤੋੜੀਆਂ ਫੋੜੀਆਂ ਜਾ ਰਹੀਆਂ ਨੇ।
ਇਹ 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 ਜਿਹੜੀ ਜ਼ਮੀਨ ਸੀ ਇਹ ਪੱਕੇ ਨੰਬਰਾਂ ਵਾਲੀ ਆ, ਇਹ ਲਾਲ ਲਕੀਰ ਵਾਲੀ ਤਾਂ ਨਹੀਂ, ਰਜਿਸਟਰੀ ਵਾਲੀ ਆ।
ਮੈਂ ਇਹ ਪੱਕੇ ਨੰਬਰਾਂ ਵਾਲੀ ਹੈ ਜੀ, ਇਹ ਨਹੀਂ ਹੈਗੀ ਜੀ, ਇਹ ਰਜਿਸਟਰੀ ਵਾਲੀ ਹੈ ਜੀ।
ਹਾਂ ਬਿਲਕੁਲ। ਤਾਂ ਇਹ ਤਸਵੀਰ ਜਿਹੜੀ ਆ ਇਹ ਵਾਕਈ ਬੜੀ ਜ਼ਿਆਦਾ ਕਲੀਅਰ ਕਰਨੀ ਜ਼ਰੂਰੀ ਸੀ, ਕਿਉਂਕਿ ਰਜਿਸਟਰੀ ਕਿਉਂਕਿ ਰਜਿਸਟਰੀ ਜਦੋਂ ਇਹਨਾਂ ਦੀ ਹੁੰਦੀ ਆ, ਇਹਨਾਂ ਨੇ ਕਿਹਾ ਵੀ ਇਹਨਾਂ ਦੀ ਰਜਿਸਟਰੀ ਹੁੰਦੀ ਆ, ਔਰ ਰਜਿਸਟਰੀ ਦੇ ਬਾਅਦ ਬਕਾਇਦਾ ਜਿਹੜੀ ਆਹ ਫੋਟੋ ਹੁੰਦੀ ਆ। ਆਹ ਮੈਨੂੰ ਲੱਗਦਾ ਫੌਜਾ ਸਿੰਘ ਜੀ ਬੈਠੇ ਨੇ, ਆਹ ਫੌਜਾ ਸਿੰਘ ਜੀ ਦੱਸਦੇ ਨੇ ਵੀ ਜਿਨ੍ਹਾਂ ਦੇ ਵੱਲੋਂ ਜ਼ਮੀਨ ਇਹਨਾਂ ਨਿਹੰਗ ਸਿੰਘਾਂ ਨੂੰ ਦਿੱਤੀ ਗਈ ਜ਼ਮੀਨ, ਉਸ ਤੋਂ ਬਾਅਦ ਵੀ ਜ਼ਮੀਨ ਲੈਣ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਇਹ ਗੱਲ ਕਹੀ ਕਿ ਅਸੀਂ ਜੇ ਤੁਹਾਡੀ ਹੈਗੀ ਆ, ਸਾਡੇ ਬਹਿਣ ਤੋਂ ਪਹਿਲਾਂ ਜੇ ਤੁਹਾਡੀ ਬਣਦੀ ਆ ਤਾਂ ਅਸੀਂ ਤੁਹਾਨੂੰ ਦਵਾਵਾਂਗੇ, ਉਨੀ ਜਿਹਦੀ ਹੋਏਗੀ ਉਹਨੂੰ ਜ਼ਮੀਨ ਦਿਆਂਗੇ। ਉਸ ਤੋਂ ਬਾਅਦ ਇਹ ਰਾਜੀਨਾਮਾ ਹੋਇਆ ਜੋ ਇਹਨਾਂ ਨੇ ਪਹਿਲਾਂ ਵੀ ਦਿਖਾਇਆ, ਫੈਸਲਾ ਹੋਇਆ, ਪਰ ਇਹਨਾਂ ਦਾ ਕਹਿਣਾ ਹੈ ਕਿ ਉਸ ਫੈਸਲੇ ਤੋਂ ਹਰ ਵਾਰ ਕਿਨਾਰਾ ਵੜਦੀ ਦੂਜੀ ਧਿਰ ਨਜ਼ਰ ਆਈ। ਪਰ ਹੁਣ ਵੀਡੀਓ ਇੱਕਦਮ ਸਾਹਮਣੇ ਆ ਗਈ, ਜਦੋਂ ਵੀਡੀਓ ਦੇ ਵਿੱਚ ਇਹ ਰੌਲਾ ਪੈ ਗਿਆ ਕਿ ਨਿਹੰਗ ਸਿੰਘਾਂ ਨੇ ਆ ਕੇ ਟਰੈਕਟਰ ਚਲਾਤੇ, ਉੱਥੇ ਹਮਲਾ ਕਰਤਾ, ਗੁੰਡਾਗਰਦੀ ਕਰਤੀ, ਇਹ ਵੀਡੀਓ ਆ ਗਈ ਜੋ ਸਾਰੇ media, social media, digital media ਤੇ ਇਹ ਵੀਡੀਓ ਹਵਾ ਦੇ ਵਾਂਗ ਵਾਇਰਲ ਹੋਈ। ਪਰ ਦੂਜੀ ਧਿਰ ਦਾ ਪੱਖ ਜਿਹੜਾ ਉਹ ਨਹੀਂ ਸੁਣਿਆ ਗਿਆ ਸੀ। ਦੂਜੀ ਧਿਰ ਹੁਣ ਸਾਡੇ ਕੋਲ ਆਈ ਆ। ਕਥਿਤ ਤੌਰ ਤੇ ਜਿੰਨੇ ਵੀ ਇਲਜ਼ਾਮ ਸੀਗੇ ਉਹ ਤੁਹਾਡੇ ਸਾਹਮਣੇ ਅਸੀਂ ਰੱਖੇ ਆ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਉਹਦੇ 'ਚ ਆਪਣੀ ਰਾਏ ਜ਼ਰੂਰ ਕਲੀਅਰ ਕਰਨਾ। ਔਰ ਦੂਜੇ ਪਾਸੇ ਅਗਰ ਇਹਨਾਂ ਕਥਿਤ ਇਲਜ਼ਾਮਾਂ ਸੰਬੰਧੀ ਦੂਜੀ ਕੋਈ ਵੀ ਧਿਰ ਚਾਹੁੰਦੀ ਆ ਕਿ ਉਹਨਾਂ ਦੀ ਗੱਲ ਵੀ ਰੱਖੀ ਜਾਣੀ ਚਾਹੀਦੀ ਆ, ਤਾਂ ਉਹ ਸਾਡੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਪੱਖ ਜ਼ਰੂਰ ਦੇ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।